ਬਾਜ਼ਾਰ 'ਚ ਮਾਸ ਖਰੀਦਣ ਜਾਂਦੇ ਹੋ, ਕਦੇ ਬੱਕਰਾ ਵੱਢੀਦਾ ਵੇਖ ਕੇ ਬਾਜ਼ਾਰ ਵਿੱਚ ਭਗਦੜ ਮੱਚੀ ਹੈ? ਲੌਜਿਕ ਸਮਝੋ ਇਹਨੂੰ। ਕਦੇ ਕੁੱਕੜ ਵੱਢੀਦਾ ਵੇਖ ਕੇ ਭਗਦੜ ਮੱਚੀ ਹੈ? ਬੱਕਰਾ ਵੱਢਿਆ ਹੁੰਦਾ ਤਾਂ ਤੁਹਾਡੇ ਵਰਗਿਆਂ ਮੂੰਹ ਸਵਾਰ ਕੇ ਆਉਣਾ ਸੀ 50 ਕਿਲੋਮੀਟਰ ਤੋਂ, ਵੀ ਦਾਲ ਖਾ ਖਾ ਅੱਕੇ ਪਏ, ਹੁਣ ਇਹ ਛਕਾਂਗੇ। ਜਾਨ ਬਚਾ ਕੇ ਨਹੀਂ ਦੌੜਦਾ ਕੋਈ ਉੱਥੇ। ਸੋਚਿਆ ਕਰੋ ਥੋੜ੍ਹਾ ਜਿਹਾ। ਪੰਜ ਬੱਕਰੇ ਤੰਬੂ 'ਚ ਵੱਢਤੇ ਤੇ ਮਿਆਂਕਿਆ ਹੀ ਨਾ ਕੋਈ ਬੱਕਰਾ। ਤੇ ਜੇ ਮਿਆਂਕਦਾ, ਲੋਕਾਂ ਨੂੰ ਪਤਾ ਲੱਗ ਜਾਣਾ ਸੀ ਗੁਰੂ ਧੋਖਾ ਕਰ ਰਿਹਾ ਹੈ, ਮੁਰੀਦਾਂ ਦੇ ਸਿਰ ਮੰਗਦਾ, ਵੱਢੀ ਬੱਕਰੇ ਜਾਂਦਾ ਹੈ। ਵੈਸੇ ਵੀ ਇਕੱਠ ਉੱਥੇ ਬੱਕਰਿਆਂ ਦਾ ਨਹੀਂ ਸੀ, ਤੁਹਾਡਾ ਹੀ ਸੀ, ਸੰਗਤਾਂ ਦਾ। ਚਿੱਠੀਆਂ ਬੱਕਰਿਆਂ ਨੂੰ ਨਹੀਂ ਗਈਆਂ, ਤੁਹਾਨੂੰ ਗਈਆਂ ਸੀ। ਤੇ ਤੁਹਾਡੇ ਇਕੱਠ 'ਚ ਤੁਹਾਡਾ ਸਿਰ ਮੰਗਿਆ ਤੇ ਤੁਹਾਡਾ ਸਿਰ ਵੱਢਿਆ ਹੈ। ਤੇ ਰਹੀ ਗੱਲ ਬਾਣੀ ਨਾਲ ਸਾਬਤ ਕਰਨ ਦੀ, ਸਤਿਗੁਰ ਮੇਰਾ ਸਰਬ ਪ੍ਰਤਿਪਾਲੈ, ਸਤਿਗੁਰ ਮੇਰਾ ਮਾਰ ਜਿਵਾਲੈ। My true Guru kills and revives. ਖੁਦ ਖੁਦਾ ਗੁਰੂ ਗੋਬਿੰਦ ਸਿੰਘ ਚਾਹਵੇ ਤੇ ਪੱਬਾਂ ਤੇ ਖਿਲਾਰ ਦੇ, ਚਾਹਵੇ ਤੇ ਮਿੱਟੀ ਵਿੱਚ ਮਿਲਾ ਦੇਵੇ। ਜੇ ਕੋਈ ਬਾਣੀ ਚੋਂ ਖੰਡਨ ਕਰ ਸਕਦਾ ਇਸ ਸਾਖੀ ਦਾ, ਤੇ ਮੈਂ ਸਵਾਗਤ ਕਰਾਂਗਾ। ਕਿ ਕਿਸੇ ਆਪਣੇ ਮਨ ਦੇ ਖਿਆਲਾਂ ਨਾਲ ਖੰਡਨ ਕਰਨਾ, ਤੇ ਮੈਂ ਫਿਰ ਦੁਹਰਾਵਾਂ, ਤੁਹਾਡੇ ਖਿਆਲਾਂ ਨਾਲ ਸਿੱਖੀ ਨਹੀਂ ਚੱਲਦੀ।